ਲਈ ਮੁੜ ਕੇ ਜਾਂ ਐਂ ਕਰ ਲਾ ਮਾੜਾ ਜਿਹਾ ਏਦਾਂ ਏਦਾਂ ਥੋੜਾ ਕੁੱਟ ਕੇ ਤੇ ਕਰੀ ਵਾਲਾ ਵਾ ਏਦਾਂ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿੰਨੇ ਵੀ ਸਾਡੇ ਭੈਣ ਭਰਾ, ਸੱਜਣ ਮਿੱਤਰ ਫੇਸਬੁੱਕ ਤੇ ਜਿੰਨੇ ਵੀ ਐਡ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਹਾਂਜੀ ਵੀਰਿਓ, ਜਿਹੜਾ ਆਪਣੇ ਮਾਨਸੇ ਜੋ ਸਮਾਣੇ ਜਿਹੜਾ ਮੋਰਚਾ ਲੱਗਾ ਵਾ, ਉਸ ਬਾਰੇ ਗੱਲਾਂ ਕਰਨੀਆਂ ਆਪ ਜੀ ਦੇ ਨਾਲ ਵੀ ਹੁਣ ਅਗਲਾ ਜਿਹੜਾ ਇਕੱਠ ਆ ਕਿੰਨੀ ਤਰੀਕ ਨੂੰ ਕਰਨਾ ਤੇ ਵੱਧ ਤੋਂ ਵੱਧ ਉਸ ਤਰੀਕ ਨੂੰ ਜ਼ਰੂਰ ਪਹੁੰਚੋ।
ਸਮਾਣੇ
ਅਸੀਂ ਕਰਦੇ ਹਾਂ ਇਹਨਾਂ ਵੀਰਾਂ ਨਾਲ ਗੱਲ ਜਿਹੜੇ ਸਾਡੇ ਨਾਲ ਫੌਜਾਂ ਬੈਠੀਆਂ। ਹਾਂ ਤੇ
ਸਾਰੇ ਪਹੁੰਚੋ ਮੇਰਾ ਵੀਰ, ਜਗ ਦੀਆਂ ਜ਼ਮੀਰਾਂ ਵਾਲੇ ਸਾਰੇ ਮੇਰਾ ਵੀਰ, ਸਾਰਿਆਂ ਦਾ ਗੁਰੂ ਹੈ ਮੇਰਾ ਵੀਰ।
ਹੂੰ
ਸਾਰੇ ਪਹੁੰਚੋ, ਆਪਾਂ ਗੁਰੂ ਦਾ ਕਰੀਏ ਕੋਈ ਮਤਲਬ ਕੋਈ ਸੰਭਾਲ ਕਰੀਏ, ਕੋਈ ਕਾਨੂੰਨ ਬਣਾਈਏ ਇਹੋ ਜਿਹਾ ਜਿਹੜਾ ਗਾਂਹ ਕੋਈ ਇਹੋ ਜਿਹਾ ਉੱਠੇ ਬੰਦਾ ਜਿਹੜਾ ਕੋਈ ਬੇਅਦਬੀ ਨਾ ਕਰੇ, ਵੀਹ ਵਾਰਾਂ ਸੋਚੇ ਵੀ ਅਸੀਂ ਗੁਰੂ ਨੂੰ ਮਤਲਬ
ਸਤਿਕਾਰ ਬਹਾਲ ਕਰਾਈਏ ਗੁਰੂ ਬੇਅਦਬੀ ਨਾ ਕਰ ਸਕੇ। ਮੈਂ ਤੇ ਬੇਨਤੀ ਕਰਦਾ ਪੂਰੀ ਸਿੱਖ ਸੰਗਤ ਦਾ, ਤਿੰਨ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਜੀ ਫੌਜੀ ਜਿਹੜਾ ਸਮਾਣੇ ਮੋਰਚਾ ਲਾ ਕੇ ਵੀਰ ਸਾਡਾ ਬੈਠਾ ਆ, ਉਹ ਸਿਰਫ ਇੱਕੋ ਇੱਕ ਉਹਦਾ ਮਕਸਦ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੇ ਕੋਈ ਬੇਅਦਬੀ ਕਰਦਾ ਹੈ ਉਹਨੂੰ ਘੱਟੋ ਘੱਟ ਜਿਹੜੀ ਆ ਉਮਰ ਕੈਦ ਦੀ ਸਜ਼ਾ ਹੋਵੇ। ਜ਼ਿਆਦਾ ਕਰਕੇ ਜ਼ਿਆਦਾ ਕਰਕੇ ਜਿਹੜੇ ਬੇਅਦਬੀ ਕਰਦੇ ਤੇ ਉਹਨਾਂ ਨੂੰ ਮੱਦਬੁੱਧੀ ਕਹਿ ਕੇ ਛੱਡਿਆ ਜਾਂਦਾ।
ਜਾਂ ਫਾਂਸੀ ਦੀ
ਇੱਕ ਨੌ ਸੌ ਕਿੰਨਾ ਪਚਾਨਵੇਂ ਦਾ ਕਹਿੰਦੇ ਆ ਜੀ ਉਹਨੂੰ,
ਨੌ ਦਸ ਹਾਂ
ਦੋ ਸੌ ਪਚਾਨਵੇਂ ਦਾ।
ਦੋ ਸੌ ਪਚਾਨਵੇਂ ਕਿ ਨੌ ਸੌ ਪਚਾਨਵੇਂ, ਦੋ ਸੌ ਉਹ ਲਾ ਕੇ ਤੇ ਚਲੋ ਜੀ ਉਹਨੂੰ ਉਹ ਥਾਣੇ ਵੀ ਨਹੀਂ ਜਾਂਦਾ ਤਾਂ ਪਹਿਲੋਂ ਜ਼ਮਾਨਤ ਉਹਦੀ ਹੋਈ ਹੁੰਦੀ ਆ।
ਦੋ ਸੌ ਪਚਾਨਵੇਂ।
ਤੇ ਐ ਕਰਕੇ ਅਸੀਂ ਇਹੀ ਬੇਨਤੀ ਆ, ਤੇ ਬੇਨਤੀ ਉਹਦੀ ਵੀ ਉਹੀ ਆ ਭਾਈ ਗੁਰਜੀਤ ਸਿੰਘ ਦੀ ਕਿ ਉਹ ਮੈਂ ਕਿਸ ਜਿਹੜਾ ਕਾਨੂੰਨ ਬਣੇ। ਤਾਂ ਸੋ ਅਸੀਂ ਤੇ ਇਹੀ ਹੱਥ ਜੋੜਦੇ ਹਾਂ ਯਾਰ, ਤੁਸੀਂ ਵੀ ਮੇਰੇ ਵੀਰ ਪਹੁੰਚੋ। ਅਸੀਂ ਲਗਾਤਾਰ ਇੱਕ ਮਹੀਨਾ ਤੋਂ ਲਗਾਤਾਰ ਮੈਂ ਪਹਿਲੋਂ ਲਾ ਗਿਆ, ਹੁਣ ਵੀ ਆਪਾਂ ਟਾਈਮ ਟੂ ਟਾਈਮ ਉੱਥੇ ਜਾ ਰਹੇ ਹਾਂ। ਬੰਦੀ ਸਿੰਘ ਮੋਰਚੇ 'ਚ ਗਏ ਹਾਂ, ਭਾਜੀ ਮਨਦੀਪ ਸਿੰਘ ਖਾਲਸਾ ਭਾਜੀ ਨਾਲ ਸੀਗੇ ਹਨਾ, ਤੇ ਵੀਰ ਗੋਲਡੀ ਵੀਰਾ ਨਾਲ ਸੀ, ਹੋਰ ਸਿੰਘ ਨਾਲ ਸੀਗੇ ਜਿਹੜੇ ਹੁਣ ਇਸ ਟਾਈਮ ਮੇਰੀ ਮਾਤਾ ਜੀ ਦਾ ਭੋਗ ਹੈ, ਇਸ ਕਰਕੇ ਨਾ ਸਿੰਘਾਂ ਨੂੰ ਨਾਲ ਆਉਣਾ ਪਿਆ ਵਾ। ਕੱਲ੍ਹ ਮਾਤਾ ਜੀ ਦਾ ਭੋਗ ਆ, ਉਹ ਕਰਕੇ ਸਿੰਘ ਨਾਲ ਆਇਆ, ਨਹੀਂ ਤਾਂ ਅਸੀਂ ਹਜੇ ਵੀ ਉੱਥੇ ਸੀਗੇ। ਬਾਕੀ ਸੱਤ ਤਰੀਕ ਨੂੰ ਹੀ ਫੇਰ ਪਹੁੰਚਾਂਗੇ। ਬਾਕੀ ਭਾਜੀ ਮਨਦੀਪ ਦੱਸ ਦੇ ਤੁਹਾਨੂੰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰੂ ਪਿਆਰੇ, ਆਪ ਜੀ ਨੂੰ ਸੰਗਤਾਂ ਨੇ ਦੱਸ ਹੀ ਦਿੱਤਾ ਵਾ, ਸਾਡੀਆਂ ਫੌਜਾਂ ਨੇ, ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨੇ, ਕਿ ਜਿਹੜਾ ਵੱਧ ਤੋਂ ਵੱਧ ਜਿਹੜਾ ਨੌ ਤਰੀਕ ਨੂੰ ਸਮਾਣੇ ਵਿਖੇ ਪਹੁੰਚ ਕੇ ਧੰਨ ਧੰਨ ਕਿਸੇ ਵਾਸਤੇ ਨਹੀਂ ਪਹੁੰਚਣਾ, ਨਾ ਨਿੱਜੀ ਕਿਸੇ ਘਰ ਵਾਸਤੇ ਪਹੁੰਚਣਾ, ਤੁਸੀਂ ਬਸ ਗੁਰੂ ਦੇ ਸਤਿਕਾਰ ਵਾਸਤੇ ਪਹੁੰਚਣਾ। ਇੰਨੀਆਂ ਕੁ ਬੇਨਤੀਆਂ ਵੀ ਘਰ ਨਾ ਬੈਠੇ ਰਹੋ, ਇੱਕ ਦੋ ਦਿਨ ਕੱਢੋ। ਜੇ ਅਸੀਂ ਸਮਾਂ ਕੱਢਾਂਗੇ ਤੇ ਫੇਰ ਹੀ ਇਹਨਾਂ ਸਰਕਾਰਾਂ ਨੇ ਲਿਖਣਾ, ਨਹੀਂ ਤੇ ਇਹਨਾਂ ਨੇ ਬਹੁਤ ਸਾਡਾ ਮਾੜਾ ਮਾੜਾ ਹਾਲ ਕਰਨਾ ਜ਼ਿੰਦਗੀ 'ਚ।
ਸਾਰੇ ਪਹੁੰਚੋ ਉੱਥੇ ਆ। ਕੱਲੇ ਕੱਲੇ ਮਰਾਂਗੇ, ਜੇ ਅਸੀਂ ਇਕੱਠੇ ਨਾ ਨਾ ਹੋਵਾਂਗੇ ਤੇ ਕੱਲੇ ਕੱਲੇ ਮਰਾਂਗੇ।
ਜ਼ਿੰਦਗੀ ਵਿੱਚ ਗਾਂਹ ਤੋਂ ਕਿਸੇ ਨੇ ਮੋਰਚਾ ਨਹੀਂ ਲਾਉਣਾ। ਜੇ ਮੋਰਚਾ ਟੁੱਟ ਜਾਂਦਾ ਨਾ ਤੇ ਫਿਰ ਕਿਸੇ ਨੇ ਗਾਂਹ ਦੇ ਜਿਹੜਾ ਮਨੋਬਲ ਆ ਉਹ ਸਿੰਘਾਂ ਦਾ ਗਿਰਨਾ ਵਾ, ਤੇ ਆਪਾਂ ਕਿਸੇ ਵੀ ਸਿੰਘ ਦਾ ਮਨੋਬਲ ਗਿਰ ਨਹੀਂ ਦੇਣਾ, ਆਪਾਂ ਚੜ੍ਹਦੀ ਕਲਾ ਵਿੱਚ ਕਾਰਜ ਕਰਨੇ ਆ। ਤੇ ਆਪ ਜੀ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੇ ਸਿੰਘ ਆ ਲਾਗੇ ਬੰਨੇ ਦੇ ਆਪਣੇ ਜਿਹੜੇ ਗੁਰੂ ਸਿੱਖ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਖਾ ਹਾਂ ਉਹਨਾਂ ਨੂੰ ਵੀ ਬੇਨਤੀ ਆ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਲੀ ਆਪਣੇ ਸਿੱਖਾਂ ਦੀ ਗੁਰਬਾਣੀ ਨਹੀਂ, ਇਹਦੇ ਵਿੱਚ ਹਿੰਦੂ, ਮੁਸਲਮਾਨ, ਈਸਾਈ, ਕ੍ਰਿਸਚਨ ਸਭ ਸਬਰ ਸਰਬ ਸਾਂਝ
ਸਾਰੇ ਪਹੁੰਚੋ, ਸਾਰੇ ਪਹੁੰਚੋ, ਸਾਰੇ।
ਸਭ ਧਰਮਾਂ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਆ।
ਸਰਬ ਸਾਂਝੀ ਗੁਰਬਾਣੀ ਆ। ਤੇ ਸਾਰੇ ਧਰਮਾਂ ਨੂੰ ਫਰਜ਼ ਬਣਦਾ ਵੀ ਆਪਾਂ ਹਰ ਉਹ ਵੈਰ ਵਿਰੋਧ ਈਰਖਾ ਛੱਡ ਕੇ ਤੇ ਆਪਾਂ ਗੁਰੂ ਮਹਾਰਾਜ ਦੇ ਸਤਿਕਾਰ ਵਾਸਤੇ ਸਮਾਣੇ ਪਹੁੰਚੀਏ ਭਾਈ ਗੁਰਦੀਪ ਸਿੰਘ ਫੌਜੀ ਦੇ ਹੱਥ ਹੱਕ ਦੇ ਵਿੱਚ। ਇੰਨੀਆਂ ਕੁ ਬੇਨਤੀਆਂ ਵਾ ਵੀ ਨੌ ਤਰੀਕ ਨੂੰ ਜਿੰਨੇ ਵੀ ਸਾਡੇ ਵੀਰ ਭਰਾ ਸੱਜਣ ਵੇਖਦੇ, ਉਹਨਾਂ ਨੂੰ ਬੇਨਤੀਆਂ ਹੱਥ ਜੋੜ ਕੇ ਤੇ ਆਪ ਜੀ ਜਰੂਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਕਾ
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਅਸੀਂ ਕਰਦੇ ਹਾਂ ਬੇਨਤੀ ਵੀ ਜਰੂਰ ਵੱਧ ਤੋਂ ਵੱਧ ਸਾਡੇ ਭਰਾ
ਜ਼ਰੂਰ
ਵੱਧ ਤੋਂ ਵੱਧ ਪਹੁੰਚੋ,
ਪਹੁੰਚੋ।
ਪਹੁੰਚੋ ਜੀ, ਹੱਥ ਜੋੜ ਕੇ ਬੇਨਤੀ ਹੈ ਜੀ।
ਹੱਥ ਜੋੜ ਕੇ ਬੇਨਤੀ ਆ ਕਿ ਇਹ ਇਕੱਲੇ ਦਾ ਮਸਲਾ ਨਹੀਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਆ, ਸਾਰੇ ਧਰਮਾਂ ਦਾ ਹੀ ਸਾਂਝਾ ਆ।
ਵਾਹਿਗੁਰੂ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਸਿੱਖਾਂ ਦਾ ਇਕੱਲਿਆਂ ਦਾ, ਸਭ ਧਰਮਾਂ ਦਾ ਸਾਂਝਾ, ਤੇ ਸਾਰੇ ਵੀਰ ਜਿਹੜੇ ਉੱਥੇ ਜ਼ਰੂਰ ਪਹੁੰਚੋ ਯਾਰ, ਬੇਨਤੀ ਆ ਤੁਹਾਡੇ ਅੱਗੇ ਆਪਣੀ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।